ਅਕਾਲ ਜੀ, Mandeep Sekhon YouTube channel 3582। ਆਪ ਜੀ ਦੇ ਬੱਚੇ ਨੂੰ ਬਹੁਤ ਪਿਆਰ ਮਿਲ ਰਿਹਾ, ਆਪ ਹੋਰ ਵੱਧ ਤੋਂ ਵੱਧ ਪਿਆਰ ਦਿਓ ਤਾਂ ਜੋ ਆਪ ਦੀ ਕਚਹਿਰੀ ਵਿੱਚ ਨਵੇਂ ਤੋਂ ਨਵਾਂ ਬਲੌਗ ਲੈ ਕੇ ਹਾਜ਼ਰ ਹੋਵਾਂ ਜੀ। ਅੱਜ ਅਸੀਂ ਆਏ ਹਾਂ ਜੀ ਮਾਨੂੰਪੁਰ। ਇੱਥੇ ਦਰਸ਼ਨ ਸਿੰਘ ਸਰਪੰਚ, ਉਹਨਾਂ ਦਾ ਮਕਾਨ ਹੁੰਦਾ ਸੀ ਅਤੇ ਜਿਹੜਾ ਹੁਣ ਨਿਰਮਲ ਸਿੰਘ ਵੀਰ ਜੀ ਉਹਨਾਂ ਨੇ ਕੋਲ ਹੈਗਾ, ਨਿਰਮਲ ਸਿੰਘ ਵੀਰ ਜੀ ਨੇ। ਆਹ ਦੇਖੋ ਜੀ, ਇਹ 47 ਤੋਂ ਪਹਿਲਾਂ ਦਾ ਮਕਾਨ ਆ ਜੀ। ਇਹਨੂੰ ਖੂਹੀ ਵਾਲਾ ਮਕਾਨ ਕਹਿੰਦੇ ਤੀ। ਆਹ ਦੇਖੋ ਗਾਡਰ ਦੇਖੋ ਤੁਸੀਂ, ਉਹ ਦਿਖ ਰਿਹਾ ਗਾਡਰ, ਗਾਡਰ ਦੇਖੋ। ਆਹ ਦੇਖੋ ਛੱਤ, ਇਹ 47 ਤੋਂ ਪਹਿਲਾਂ ਆ ਫਿਟਿੰਗ ਆਈ, ਬਾਅਦ ਚ ਹੋਈ ਹੋਈ ਲੱਗਦੀ ਆ ਫਿਟਿੰਗ ਤਾਂ। ਉਹ ਡਿਜ਼ਾਈਨ ਦੇਖੋ ਉੱਪਰ, ਇਹ 47 ਤੋਂ ਪਹਿਲਾਂ ਦਾ ਦੱਸਦੇ ਨੇ ਜੀ ਬਜ਼ੁਰਗ। ਉਹ ਦੇਖੋ, ਤੇ ਦੇਖੋ ਇਹ ਤਾਂ ਬਾਅਦ ਚ ਲੱਕੜ ਦੀਆਂ ਬਣਾਈਆਂ ਹੋਈਆਂ ਲੱਗਦੀਆਂ ਨੇ। ਉਹ ਦੇਖੋ ਵਿੱਚ ਇਹਦੇ ਛੱਤ ਦੇਖੋ ਤੁਸੀਂ ਲਪਾਈ ਹੋਈ ਹੋਈ, ਦੇਖੋ ਧਿਆਨ ਨਾਲ ਕੰਧਾਂ ਦੇਖੋ। ਦੇਖਦੇ ਆ ਇਹਦੇ ਜੇ ਕਿਤੋਂ ਕੰਧ ਖੁਰੀ ਹੋਈ ਆਪਾਂ ਨੂੰ ਦਿਖ ਜਵੇ। ਆਹ ਦੇਖੋ ਧਿਆਨ ਨਾਲ, ਆਹ ਦੇਖੋ ਇੱਧਰੋਂ ਵੀ, ਇੱਧਰੋਂ ਵੀ ਇਹ। ਆਹ ਦੇਖੋ ਜੀ ਚੁਬਾਰਾ, ਚੁਬਾਰੇ ਦੀ ਛੱਤ ਦੇਖੋ। ਦੇਖੋ ਜੀ ਪੌੜੀਆਂ ਚੜ੍ਹਦੀਆਂ ਨੇ, ਧਿਆਨ ਨਾਲ ਦੇਖੋ। ਇਹ ਤਾਂ ਆਹ ਦੇਖੋ ਜੀ ਚੁਬਾਰੇ ਦਾ ਡਿਜ਼ਾਈਨ ਦੇਖੋ ਉੱਪਰ ਧਿਆਨ ਨਾਲ, ਕਿੰਨਾ ਵਧੀਆ ਡਿਜ਼ਾਈਨ ਆ, ਧਿਆਨ ਨਾਲ ਦੇਖੋ। ਬਾਕੀ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ, ਤਾਂ ਜੋ ਨਵੇਂ ਤੋਂ ਨਵਾਂ ਬਲੌਗ ਲੈ ਕੇ ਹੋਰ ਹਾਜ਼ਰ ਹੋ ਸਕੀਏ ਤੁਹਾਡੀ ਕਚਹਿਰੀ 'ਚ। ਉਹ ਦੇਖੋ ਜੀ ਹੁਣ ਗਿਰਨ ਲੱਗ ਜਾ ਛੱਜਾ ਇਹਦਾ। ਛੱਜਾ ਗਿਰਨ ਲੱਗਿਆ, ਦੇਖੋ ਜੀ ਧਿਆਨ ਨਾਲ। ਸਤਿ ਸ਼੍ਰੀ ਅਕਾਲ ਜੀ।